ਤੇ ਇੱਥੇ ਕਿਵੇਂ ਰੁਕੇ ਸੀ?
ਇੱਥੇ ਪਾਣੀ ਪੂਣੀ ਪੀਣ ਵਾਸਤੇ ਰੁਕੇ ਸੀ, ਮਗਰੋਂ ਬੱਸ ਲਿਆ ਕੇ ਮਾਰ।
ਤੁਸੀਂ ਚਲਾਉਣ ਤੇ ਸੀ, ਕੌਣ ਸੀ?
ਮੇਰਾ ਭਾਜੀ ਸੀਗਾ।
ਉਹ ਕਿੱਥੇ ਨੇ?
ਉਹ ਹਸਪੀਟਲ ਹੈ।
ਉਹਨੂੰ ਸੱਟਾਂ ਲੱਗੀਆਂ?
ਹਾਂਜੀ।
ਇਹ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਬੱਚਾ ਤੁਹਾਡਾ ਕੀ ਲੱਗਦਾ?
ਇਹ ਮੇਰਾ ਭਾਂਜਾ ਹੈ ਜੀ।
ਹਾਂਜੀ।
ਹਰਨਾਮ ਸਿੰਘ।
ਹਰਨਾਮ ਸਿੰਘ, ਕੀ ਕੰਮ ਕਰਦੇ ਹੋ ਇੱਥੇ?
ਕੁਲਚੇ ਛੋਲਿਆਂ ਦਾ।
ਕੁਲਚੇ ਛੋਲੇ ਦਾ। ਤੁਸੀਂ ਦੇਖਿਆ ਜਦੋਂ ਐਕਸੀਡੈਂਟ ਹੋਇਆ ਹੈ?
ਹਾਂਜੀ।
ਕੀ ਨਾਂ ਤੁਹਾਡਾ?
ਹਰਨਾਮ ਸਿੰਘ।
ਹਰਨਾਮ ਸਿੰਘ, ਪਿੰਡ ਕਿਹੜਾ ਆਪਣਾ?
ਪਿੰਡ ਸਾਹਮਣੇ ਚਿਸ਼ਤੀਆਂ।
ਓਕੇ, ਇਹ ਕਿਵੇਂ ਐਕਸੀਡੈਂਟ ਕਿਵੇਂ ਹੋਇਆ ਹੈ?
ਐਕਸੀਡੈਂਟ ਖੜਾ, ਮੋਟਰਸਾਈਕਲ ਖੜਾ ਸੀ।
ਖੜਾ ਸੀ, ਠੀਕ ਹੈ।
ਹਾਂਜੀ, ਪਾਣੀ ਪੀ ਰਿਹਾ ਸੀ। ਤੇ ਮਗਰੋਂ ਬੱਸ ਵੱਜੀ ਹੈ।
ਅੱਛਾ, ਬੱਸ ਵਾਲੇ ਨੇ ਮਤਲਬ ਫੇਟ ਮਾਰ ਦਿੱਤੀ।
ਹਾਂਜੀ, ਫੇਟ ਵੱਜ ਗਈ ਤੇ ਬੱਚਾ ਡਿੱਗ ਪਿਆ ਦੂਜੀ ਸਾਈਡ ਤੇ, ਟਾਇਰ ਵਾਲੇ ਪਾਸੇ, ਟਾਇਰ ਉੱਤੋਂ ਲੰਘ ਕੇ ਪਿਛਲਾ ਟਾਇਰ ਬੱਚੇ ਦੇ।
ਤੇ ਜਿਹੜਾ ਚਲਾਉਣ ਤੇ ਸੀ ਉਹ ਮੁੰਡਾ?
ਹਾਂਜੀ।
ਜਿਹੜਾ ਚਲਾਉਣ ਤੇ ਸੀਗਾ ਉਹ?
ਉਹ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਦੋਵਾਂ ਜੀਆਂ ਨੂੰ।
ਅੱਛਾ, ਦੋਵੇਂ ਜੀ ਸੀ?
ਹਾਂ।
ਬੱਚੇ ਸਮੇਤ ਤਿੰਨ ਜਣੇ ਸੀ?
ਚਾਰ ਜੀ ਸੀ, ਇੱਕ ਬੱਚਾ ਹੋਰ ਛੋਟਾ ਜਿਹਾ।
ਅੱਛਾ, ਚਾਰ ਜਣੇ।
ਹਾਂਜੀ।
ਇਹ ਕਿੱਥੋਂ, ਕਿਹੜੇ ਪਿੰਡ ਦੇ ਨੇ?
ਇਹ ਫਤਿਹਗੜ੍ਹ ਦਾ ਸਿੰਘ ਰਾਧੂਪੁਰ ਦੇ।
ਫਤਿਹਗੜ੍ਹ ਤਰੋਪੜੀ ਹੈ ਨਾ?
ਹਾਂਜੀ।
ਤੇ ਆ ਰੁਕਣੇ ਤੋਂ ਰਹਿ ਦੇਣਾ ਇਧਰੋਂ?
ਹਾਂਜੀ।
ਝੋਨਾ ਨਾਲ ਗਏ ਹੈ?
ਹਾਂਜੀ।
ਤੇ ਇੱਥੇ ਕਿਵੇਂ ਰੁਕੇ ਸੀ?
ਇੱਥੇ ਪਾਣੀ ਪੂਣੀ ਪੀਣ ਵਾਸਤੇ ਰੁਕੇ ਸੀ, ਮਗਰੋਂ ਬੱਸ ਲਿਆ ਕੇ ਮਾਰ।
ਤੁਸੀਂ ਚਲਾਉਣ ਤੇ ਸੀ, ਕੌਣ ਸੀ?
ਮੇਰਾ ਭਾਜੀ ਸੀਗਾ।
ਉਹ ਕਿੱਥੇ ਨੇ?
ਉਹ ਹਸਪੀਟਲ ਹੈ।
ਉਹਨੂੰ ਸੱਟਾਂ ਲੱਗੀਆਂ?
ਹਾਂਜੀ।
ਇਹ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਬੱਚਾ ਤੁਹਾਡਾ ਕੀ ਲੱਗਦਾ?
ਇਹ ਮੇਰਾ ਭਾਂਜਾ ਹੈ ਜੀ।
ਹਾਂਜੀ।
ਹਰਨਾਮ ਸਿੰਘ।
ਹਰਨਾਮ ਸਿੰਘ, ਕੀ ਕੰਮ ਕਰਦੇ ਹੋ ਇੱਥੇ?
ਕੁਲਚੇ ਛੋਲਿਆਂ ਦਾ।
ਕੁਲਚੇ ਛੋਲੇ ਦਾ। ਤੁਸੀਂ ਦੇਖਿਆ ਜਦੋਂ ਐਕਸੀਡੈਂਟ ਹੋਇਆ ਹੈ?
ਹਾਂਜੀ।
ਕੀ ਨਾਂ ਤੁਹਾਡਾ?
ਹਰਨਾਮ ਸਿੰਘ।
ਹਰਨਾਮ ਸਿੰਘ, ਪਿੰਡ ਕਿਹੜਾ ਆਪਣਾ?
ਪਿੰਡ ਸਾਹਮਣੇ ਚਿਸ਼ਤੀਆਂ।
ਓਕੇ, ਇਹ ਕਿਵੇਂ ਐਕਸੀਡੈਂਟ ਕਿਵੇਂ ਹੋਇਆ ਹੈ?
ਐਕਸੀਡੈਂਟ ਖੜਾ, ਮੋਟਰਸਾਈਕਲ ਖੜਾ ਸੀ।
ਖੜਾ ਸੀ, ਠੀਕ ਹੈ।
ਹਾਂਜੀ, ਪਾਣੀ ਪੀ ਰਿਹਾ ਸੀ। ਤੇ ਮਗਰੋਂ ਬੱਸ ਵੱਜੀ ਹੈ।
ਅੱਛਾ, ਬੱਸ ਵਾਲੇ ਨੇ ਮਤਲਬ ਫੇਟ ਮਾਰ ਦਿੱਤੀ।
ਹਾਂਜੀ, ਫੇਟ ਵੱਜ ਗਈ ਤੇ ਬੱਚਾ ਡਿੱਗ ਪਿਆ ਦੂਜੀ ਸਾਈਡ ਤੇ, ਟਾਇਰ ਵਾਲੇ ਪਾਸੇ, ਟਾਇਰ ਉੱਤੋਂ ਲੰਘ ਕੇ ਪਿਛਲਾ ਟਾਇਰ ਬੱਚੇ ਦੇ।
ਤੇ ਜਿਹੜਾ ਚਲਾਉਣ ਤੇ ਸੀ ਉਹ ਮੁੰਡਾ?
ਹਾਂਜੀ।
ਜਿਹੜਾ ਚਲਾਉਣ ਤੇ ਸੀਗਾ ਉਹ?
ਉਹ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਦੋਵਾਂ ਜੀਆਂ ਨੂੰ।
ਅੱਛਾ, ਦੋਵੇਂ ਜੀ ਸੀ?
ਹਾਂ।
ਬੱਚੇ ਸਮੇਤ ਤਿੰਨ ਜਣੇ ਸੀ?
ਚਾਰ ਜੀ ਸੀ, ਇੱਕ ਬੱਚਾ ਹੋਰ ਛੋਟਾ ਜਿਹਾ।
ਅੱਛਾ, ਚਾਰ ਜਣੇ।
ਹਾਂਜੀ।
ਇਹ ਕਿੱਥੋਂ, ਕਿਹੜੇ ਪਿੰਡ ਦੇ ਨੇ?
ਇਹ ਫਤਿਹਗੜ੍ਹ ਦਾ ਸਿੰਘ ਰਾਧੂਪੁਰ ਦੇ।
ਫਤਿਹਗੜ੍ਹ ਤਰੋਪੜੀ ਹੈ ਨਾ?
ਹਾਂਜੀ।
ਤੇ ਆ ਰੁਕਣੇ ਤੋਂ ਰਹਿ ਦੇਣਾ ਇਧਰੋਂ?
ਹਾਂਜੀ।
ਝੋਨਾ ਨਾਲ ਗਏ ਹੈ?
ਹਾਂਜੀ।